ਹਾਂਜੀ ਮੇਰੇ ਵੀਰ, ਕੀ ਹਾਲ ਚਾਲ ਆ ਸਾਰੇ? ਉਮੀਦ ਆ ਠੀਕ ਹੋਣਗੇ ਤੇ ਖੁਸ਼ ਹੋਣਗੇ। ਸਾਰੇ ਵੀਰ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਨਵੇਂ ਸਾਲ ਦੇ ਪਹਿਲੇ ਮਹੀਨੇ ਬਹੁਤ ਹੀ ਜ਼ਬਰਦਸਤ ਖੇਡ ਮੁਕਾਬਲੇ ਹੋਣੇ ਆ ਜੀ। ਜਨਵਰੀ ਮਹੀਨੇ ਦੇ ਪਹਿਲੇ ਹਫਤੇ ਬੜਾ ਜ਼ਬਰਦਸਤ ਕਬੱਡੀ ਮੈਚ ਹੋਣ ਜਾ ਰਿਹਾ ਕਪੂਰਥਲਾ ਦੀ ਧਰਤੀ ਤੇ। ਮੇਰੇ ਵੀਰੋ, ਕਪੂਰਥਲੇ ਦੀ ਧਰਤੀ ਤੇ ਪਿੰਡ Tibba, Tibba ਪਿੰਡ ਦੇ ਵਿੱਚ ਬਹੁਤ ਹੀ ਸ਼ਾਨਦਾਰ ਕੱਪ ਹੋਣਾ ਆ ਜੀ। ਇਹਦੇ ਵਿੱਚ ਝੋਟੀਆਂ ਦਿੱਤੀਆਂ ਜਾਣੀਆਂ ਬੈਸਟਾਂ ਨੂੰ। ਪਹਿਲਾ ਇਨਾਮ ਡੇਢ ਲੱਖ ਤੇ ਦੂਜਾ ਇਨਾਮ ਪਝੱਤਰ ਹਜ਼ਾਰ ਹੋਵੇਗਾ ਜੀ। ਤਿੰਨ ਤੇ ਚਾਰ ਜਨਵਰੀ ਨੂੰ ਬਹੁਤ ਹੀ ਸਿਰੇ ਦਾ ਮੈਚ ਹੋਣਾ ਆ ਜੀ Tibba ਪਿੰਡ ਦੇ ਵਿੱਚ, ਜ਼ਿਲ੍ਹਾ Kapurthala ਦੇ ਵਿੱਚ। ਇਹਦੇ ਵਿੱਚ ਆਲ ਓਪਨ ਦੀਆਂ ਚਾਰ ਕਲੱਬਾਂ ਦੀਆਂ ਟੀਮਾਂ ਖੇਡਣੀਆਂ ਆ ਜੀ। ਮੇਰੇ ਵੀਰੋ, ਬਹੁਤ ਹੀ ਸ਼ਾਨਦਾਰ ਕੱਪ ਹੋਣਾ ਹੈ ਜੀ, ਇਹ ਵੱਡਾ ਕੱਪ ਹੋਣਾ ਹੈ ਜੀ। ਇਹ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਨਿਊ ਚੰਡੀਗੜ੍ਹ ਮੁੱਲਾਂਪੁਰ ਵਿੱਚ। ਮੁੱਲਾਂਪੁਰ ਪਿੰਡ, ਜ਼ਿਲ੍ਹਾ ਨਿਊ ਚੰਡੀਗੜ੍ਹ, ਚਾਰ, ਪੰਜ, ਛੇ ਜਨਵਰੀ ਨੂੰ ਬਹੁਤ ਵੱਡਾ ਕੱਪ ਕਰਵਾ ਰਿਹਾ ਜੀ ਇਹ। ਇਹਦੇ ਵਿੱਚ ਤਿੰਨ ਖਿਡਾਰੀ ਬਾਹਰੋਂ, ਆਲ ਓਪਨ ਦੀਆਂ ਟੀਮਾਂ ਵੀ ਖੇਡਣਗੀਆਂ ਜੀ। ਵੱਡੇ ਇਨਾਮ ਦਿੱਤੇ ਜਾਣੇ ਆ ਜੀ। ਬੈਸਟਾਂ ਨੂੰ ਮੋਟਰਸਾਈਕਲ ਵੀ ਦਿੱਤੇ ਜਾਣੇ ਆ। ਲੜਕੀਆਂ ਦੇ ਸ਼ੋਅ ਮੈਚ ਵੀ ਹੋਣੇ ਆ ਜੀ। ਪਹਿਲਾ ਇਨਾਮ ਇੱਕ ਲੱਖ ਰੱਖਿਆ, ਦੂਜਾ ਪਝੱਤਰ ਹਜ਼ਾਰ ਰੱਖਿਆ ਜੀ। ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਵਿਖੇ ਚਾਰ, ਪੰਜ, ਛੇ ਜਨਵਰੀ ਨੂੰ ਇਹ ਕੱਪ ਕਰਵਾਉਣ ਡਏ ਆ ਜੀ। ਬਹੁਤ ਹੀ ਵਧੀਆ ਇਹ ਸ਼ਾਨਦਾਰ ਕਬੱਡੀ ਕੱਪ ਹੋਣਾ ਆ ਜੀ, ਦੇਖਣਾ ਨਾ ਭੁੱਲਣਾ। ਇਸ ਤੋਂ ਬਾਅਦ ਪੰਜ ਜਨਵਰੀ ਨੂੰ ਛਪਾਰ ਵਿਖੇ ਹੋਣ ਜਾ ਰਿਹਾ ਜੀ ਕਬੱਡੀ ਕੱਪ। ਬੈਸਟਾਂ ਨੂੰ ਬਹੁਤ ਵੱਡੇ ਇਨਾਮ ਦਿੱਤੇ ਜਾਣੇ ਆ ਜੀ। ਪਹਿਲਾ ਇਨਾਮ ਇਕਾਹਠ ਹਜ਼ਾਰ ਰੱਖਿਆ ਗਿਆ ਹੈ ਜੀ। ਇਹਦੇ ਵਿੱਚ ਪੈਂਤੀ ਕਿਲੋ ਤੇ ਸੱਤਰ ਕਿਲੋ ਦੇ ਜਿਹੜੇ ਕਿ ਮੈਚ ਹੋਣੇ ਆ ਜੀ। ਬਹੁਤ ਵੱਡਾ ਕੱਪ ਇਹ ਵੀ ਕਰਵਾ ਰਹੇ ਆ ਪਿੰਡ ਛਪਾਰ। ਕਬੱਡੀ ਟੂਰਨਾਮੈਂਟ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਰਵਾਉਣ ਡਏ ਆ ਜੀ। ਇਹ ਬਹੁਤ ਵਧੀਆ ਕੱਪ ਹੋਣਾ ਆ ਜੀ। ਇਸ ਤੋਂ ਬਾਅਦ ਪੰਜ ਜਨਵਰੀ ਨੂੰ ਜ਼ਿਲ੍ਹਾ ਲੁਧਿਆਣਾ ਦਾਖਾਂ ਵਿਖੇ ਬਹੁਤ ਵੱਡਾ ਕੱਪ ਕਰਵਾ ਰਿਹਾ ਜੀ ਇਹ। ਮੇਰੇ ਵੀਰੋ, ਪੰਜ ਜਨਵਰੀ ਨੂੰ ਲੁਧਿਆਣਾ ਦਾਖਾਂ ਦੇ ਵਿੱਚ ਇਹ ਕੱਪ ਹੋਵੇਗਾ। ਇਹਦੇ ਵਿੱਚ ਚੌਵੀ ਟੀਮਾਂ ਦੀਆਂ ਜਿਹੜੀਆਂ ਐਂਟਰੀਆਂ ਹੋਣਗੀਆਂ ਜੀ। ਬਹੁਤ ਵੱਡਾ ਕੱਪ ਹੋਵੇਗਾ ਜੀ। ਬੈਸਟ ਰੇਡਰਾਂ ਤੇ ਜਾਫੀਆਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ ਜੀ। ਇਹ ਜਿਹੜਾ ਮੈਚ ਆ ਲਾਈਵ ਜ਼ਰੂਰ ਚੱਲੇਗਾ ਜੀ। ਇਸ ਤੋਂ ਬਾਅਦ ਪਿੰਡ ਮੌਲੀ ਜ਼ਿਲ੍ਹਾ ਫਗਵਾੜਾ ਵਿੱਚ ਅੰਡਰ ਚੌਦਾਂ ਦੇ ਮੈਚ ਹੋਣੇ ਆ ਜੀ। ਅੰਡਰ ਚੌਦਾਂ ਦੇ ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ ਫਗਵਾੜਾ ਮੌਲੀ ਪਿੰਡ ਵਿਖੇ ਹੋਣ ਜਾ ਰਿਹਾ ਜੀ, ਚਾਰ ਜਨਵਰੀ ਦੋ ਹਜ਼ਾਰ ਪੱਚੀ ਨੂੰ। ਇਹਦੇ ਵਿੱਚ ਬਹੁਤ ਨਵੀਆਂ ਟੀਮਾਂ ਜਿਹੜੀਆਂ ਉੱਠ ਰਹੀਆਂ ਹਨ, ਚੌਦਾਂ ਵਰ੍ਹੇ ਦੇ ਜਿਹੜੇ ਖਿਡਾਰੀ ਖੇਡ ਰਹੇ ਹਨ ਉਹ ਇਸ ਵਿੱਚ ਖੇਡਣਗੇ ਜੀ। ਬਹੁਤ ਦੂਰੋਂ ਦੂਰੋਂ ਟੀਮਾਂ ਪਹੁੰਚ ਰਹੀਆਂ ਹਨ। ਨਵੇਂ ਮੁੰਡੇ ਜਿਹੜੇ ਉੱਠ ਰਹੇ ਹਨ ਉਹ ਇਹਦੇ ਮੈਚ ਵਿੱਚ ਖੇਡਦੇ ਦਿਖਾਈ ਦੇਣਗੇ ਜੀ। ਇਸ ਤੋਂ ਬਾਅਦ ਬਠਿੰਡਾ ਸੰਗਤ ਕਲਾਂ ਦੇ ਵਿੱਚ ਤਿੰਨ ਅਤੇ ਚਾਰ ਜਨਵਰੀ ਜ਼ਿਲ੍ਹਾ ਬਠਿੰਡਾ ਸੰਗਤ ਕਲਾਂ ਦੇ ਵਿੱਚ ਇਕਿਆਸੀ ਹਜ਼ਾਰ ਪਹਿਲਾ ਇਨਾਮ, ਇਕਾਹਠ ਹਜ਼ਾਰ ਦੂਜਾ ਇਨਾਮ। ਇਹ ਵੀ ਬਹੁਤ ਸ਼ਾਨਦਾਰ ਕੱਪ ਕਰਵਾਉਣ ਡਿਆ ਜੀ। ਤਿੰਨ ਤੇ ਚਾਰ ਜਨਵਰੀ, ਚਾਰ ਜਨਵਰੀ ਨੂੰ ਫਾਈਨਲ ਮੈਚ ਰੱਖੇ ਗਏ ਆ ਜੀ। ਇਹਦੇ ਵਿੱਚ ਵੱਡੀਆਂ ਟੀਮਾਂ ਪਹੁੰਚ ਰਹੀਆਂ ਹਨ। ਆਲ ਓਪਨ ਦੇ ਟੀਮ ਜਿਹੜੇ ਦੇ ਖਿਡਾਰੀ ਆ, ਉਹ ਵੀ ਖੇਡਣਗੇ ਜੀ। ਤੁਹਾਡਾ ਇਸ ਵੀਡੀਓ ਦੇਖਣ ਦਾ ਧੰਨਵਾਦ।